ਟੈਟੂ ਬਣਾ ਕੇ ਆਈ ਏ ਤੇ ਮੈਨੂੰ ਦਿਖਿਆ ਏ ਤੇ ਮੈਂ ਇਹਦੇ ਥੱਪੜ ਲਾਏ ਨੇ।
ਤੁਹਾਡੇ ਤੇ ਹੱਥ ਉੱਤਾ ਨਹੀਂ ਚੱਕਿਆ, ਜਿਸ ਤਰ੍ਹਾਂ ਦੀ ਉਹ ਐਗਰੈਸਿਵ ਹੈਗੀ ਹੈ?
ਚਲੋ ਜੀ, ਮੈਂ ਹੁਣ ਕੈਮਰੇ ਦੇ ਸਾਹਮਣੇ ਆ ਵੀ ਮੈਂ ਝੂਠ ਨਹੀਂ ਬੋਲਦੀ, ਮੇਰੇ ਤੇ ਮਤਲਬ ਕਿ ਹੋਏ ਨੇ ਮੇਰੇ ਨਾਲ ਹੱਥੋਂ ਪਾਈ। ਮੁੱਕਿਆ ਹੋਇਆ। ਜਿਹੜੇ ਉਹਨੂੰ ਫੋਲੋ ਕਰਦੇ ਨੇ, ਮੈਂ ਉਹਨੂੰ ਕਹਿੰਦੀ ਹਾਂ ਵੀ ਤੁਸੀਂ ਕੁਛ ਤੇ ਸਮਝੋ, ਕੋਈ ਸੋਚੋ ਵੀ ਹਾਂ ਇਹ ਸਹੀ ਹੈ, ਇਹ ਜੋ ਕੁਛ ਵੀ ਬੋਲ ਰਹੀ ਹੈ ਕਰ ਰਹੀ। ਨਸ਼ਾ ਟਰਾਈ ਕਰਨਾ, ਕਲੱਬਾਂ 'ਚ ਜਾਣਾ। ਇੱਕ ਤਾਂ ਉਹਦਾ ਪਾਪਾ ਨਹੀਂ ਹੈਗਾ, ਸਤਾਰਾਂ ਲਗਭਗ ਸਤਾਰਾਂ ਅਠਾਰਾਂ ਸਾਲ ਹੋ ਗਏ ਨੇ।
ਇਹ ਜਸਟ ਲੋਕਾਂ ਨੂੰ ਹੁਣ ਆਪਾਂ ਨਾ ਇੱਥੇ ਸਨੈਪ ਪਾ ਦਿੰਦੇ ਆ, ਲੋਕਾਂ ਨੇ ਨਾ ਇਹ ਪਤਾ ਨਹੀਂ ਕਿਹੜੇ ਹੋਟਲ 'ਚ ਗਈ ਹੋਈ ਹੈ, ਤੁਸੀਂ ਹੋਟਲ 'ਚ ਜਾਣ ਲੱਗ ਗਏ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ, ਹੋਪ ਕਰਦਾ ਤੁਸੀਂ ਸਾਰੇ ਕਾਇਮ ਹੋਵੋਗੇ। ਜਿਵੇਂ ਕਿ ਦੋਸਤੋ ਤੁਸੀਂ ਜਾਣਦੇ ਹੀ ਹੋਵੋਗੇ ਕਿ ਪਰਨੀਤ ਕੌਰ ਦਾ ਮੁੱਦਾ ਕਾਫੀ ਦਿਨਾਂ ਤੋਂ ਭਖਦਾ ਹੀ ਜਾ ਰਿਹਾ ਹੈ, ਜਿਸ ਨੂੰ ਲੈ ਕੇ ਦੋਸਤੋ ਇਸ ਦੀ ਲੜਾਈ ਹੋਈ ਸੀ Simmiparm ਦੇ ਨਾਲ। ਤਾਂ ਉਸ ਤੋਂ ਬਾਅਦ ਦੋਸਤੋ ਕਈ ਖੁਲਾਸੇ ਹੋਏ ਅਤੇ ਇਸ ਦੀ ਮਾਂ ਦੀ ਇੰਟਰਵਿਊ ਆਈ, ਜਿਸ ਦੇ ਵਿੱਚ ਉਸਨੇ ਕਾਫੀ ਵੱਡੇ ਵੱਡੇ ਖੁਲਾਸੇ ਕੀਤੇ ਪਰਨੀਤ ਕੌਰ ਦੇ ਬਾਰੇ ਅਤੇ ਦੋਸਤੋ ਕਾਫੀ ਗੱਲਾਂ ਸੁਣਾਈਆਂ। ਜਿਸ ਤੋਂ ਬਾਅਦ ਦੋਸਤੋ ਪਰਨੀਤ ਕੌਰ ਦੀਆਂ ਦੋ ਤੋਂ ਤਿੰਨ ਇੰਟਰਵਿਊ ਵੀ ਹੋ ਚੁੱਕੀਆਂ ਨੇ ਅਤੇ ਹੋਰ ਵੀ ਇੰਟਰਵਿਊਜ਼ ਆਉਣ ਵਾਲੀਆਂ ਨੇ, ਜਿਸ ਦੇ ਵਿੱਚ ਦੋਸਤੋ ਉਸਨੇ ਆਪਣੀ ਸਾਰੀ ਸਫਾਈ ਦਿੱਤੀ। ਤੇ ਦੋਸਤੋ ਤੁਹਾਡਾ ਕੀ ਕਹਿਣਾ ਹੈ ਇਸ ਕੁੜੀ ਦੇ ਬਾਰੇ, ਸਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਜਰੂਰ ਦੱਸਿਓ ਤੇ ਸਾਡੀ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਕਿਉਂਕਿ ਅਸੀਂ ਨਵੇਂ-ਨਵੇਂ ਕੰਟੈਂਟ ਤੁਹਾਡੇ ਲਈ ਲੈ ਕੇ ਆਉਂਦੇ ਰਹਾਂਗੇ।